ਪਹਿਲਾਂ ਹੁੰਦਾ ਸੀ ਕਿ ਧੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਕੀ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਅੱਜ ਸਾਡੇ ਅਜੋਕੇ ਬਾਬੇ ਉਹਨਾਂ ਧੀਆਂ ਬਾਰੇ ਕੀ ਬਿਆਨ ਦੇ ਰਹੇ ਆ? ਲੱਖੇ ਬਾਬੇ ਬਾਰੇ ਤੁਸੀਂ ਸੁਣਿਆ ਹੋਵੇ, ਕੀ ਬਿਆਨ ਦਿੱਤਾ ਉਹਨੇ?
ਮੈਂ ਇੱਥੇ 50 ਬੀਬੀਆਂ ਇੱਥੇ ਖੜੀਆਂ ਕਰ ਦੇਣਾ ਜੀ, ਇਹੋ ਜਿਹੇ ਕੰਮ ਕਰਦੇ ਹੋਣ। ਅੱਜ ਕੱਲ੍ਹ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀਆਂ ਕੋਲ।
ਕਿ ਇੱਕ ਪਾਸੇ ਉਹ ਸੰਤ ਹੋਵੇ ਤੇ ਦੂਜੇ ਪਾਸੇ ਇਹ ਗੱਲ ਕਹਿਣ ਲੱਗਿਆ ਸ਼ਰਮ ਨਾ ਆਈ ਉਹਨੂੰ ਭੋਰਾ ਵੀ ਕਿ 100-100 ਰੁਪਇਆ ਦੇ ਕੇ ਜੋ ਮਰਜ਼ੀ ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਦੀਆਂ ਛੱਤਾਂ ਚੋਂਦੀਆਂ ਹੋਣ ਤੇ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਕੇ ਜਾ ਕੇ ਡੇਰੇ ਪੱਕੇ ਕਰ ਦਈਏ, ਤੇ ਮਾੜੀ ਗੱਲ ਨਹੀਂ ਸਾਡੇ ਵਾਸਤੇ। ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ 1 ਵਜੇ ਉੱਠ ਕੇ ਤੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਜਾ ਕੇ ਤੇ ਗੁਰਦੁਆਰੇ ਪਸੀਨਿਓ ਪਸੀਨੀ ਹੋ ਕੇ, ਮੁੜਕਿਓ ਮੁੜਕ ਹੋ ਕੇ 1 ਵਜੇ ਜਾ ਕੇ ਪ੍ਰਕਾਸ਼ ਕਰਦੇ ਹੋਣ ਤੇ ਪਖੰਡੀ ਸਾਧ ਕਾਲੇ ਸ਼ੀਸ਼ਿਆਂ ਵਾਲੀ ਫੋਰਚੂਨਰ ਚ ਆਉਂਦਾ ਹੋਵੇ ਤੇ ਸਾਡੇ ਲੋਕ ਭੱਜ ਕੇ ਜਾ ਕੇ ਉਹਦੀ ਬਾਰੀ ਖੋਲ੍ਹ ਕੇ ਸਾਧ ਨੂੰ ਬਾਹਰ ਕੱਢਣ ਲੰਮੇ ਝੱਗੇ ਵਾਲੇ ਨੂੰ, ਤੇ ਸਾਡੇ ਵਾਸਤੇ ਨੱਕ ਡੋਬ ਕੇ ਮਰਨ ਵਾਲੀ ਗੱਲ ਨਹੀਂ ਇਹ ਕਿ ਗੁਰਦੁਆਰਿਆਂ ਦੇ ਗ੍ਰੰਥੀ ਭੁੱਖੇ ਮਰਦੇ ਆ, ਉਹ ਇੱਕ ਵਾਰੀ ਕੱਪੜਾ ਪਾ ਦੇਣ ਤੇ ਮੁੜ ਕੇ ਇਦਾਂ ਕਰਕੇ ਵੇਂਹਦੇ ਆ ਕਿ ਧੋਣਾ ਵੀ ਪੈਣਾ, ਸਰਫ ਵੀ ਲੱਗਣੀ ਆ। ਘਰੇ ਬੱਚੇ ਭੁੱਖੇ ਬੈਠੇ ਆ, ਘਰ ਵਾਲੀ ਭੁੱਖੀ ਬੈਠੀ, ਮਾਂ ਭੁੱਖੀ ਬੈਠੀ ਆ, ਜਾ ਕੇ ਉਹਨਾਂ ਵਾਸਤੇ ਰੋਟੀ ਦਾ ਪ੍ਰਬੰਧ ਵੀ ਕਰਨਾ ਵਾ। ਤੇ ਸਾਧ ਇਹਨਾਂ ਨੂੰ ਸੱਦ ਕੇ 36 ਪ੍ਰਕਾਰ ਦੇ ਭੋਜਨ ਖਾਣ ਵਾਸਤੇ, ਤੇ ਸਾਡੇ ਵਾਸਤੇ ਨੱਕ ਡੋਬ ਕੇ ਮਰਨ ਵਾਲੀ ਗੱਲ ਨਹੀਂ। ਇੱਕ ਮੈਂ ਬੇਨਤੀ ਕਰਾਂ ਜੀ, ਵਾਰ-ਵਾਰ ਇਹੋ ਜਿਹੇ ਕਾਤਲ ਲੋਕਾਂ ਦਾ, ਇਹੋ ਜਿਹੇ ਬਲਾਤਕਾਰੀਆਂ ਦਾ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਾਮ ਲੈਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਨਾਂ ਲਈਦਾ ਕਿਉਂ ਆ, ਕਿਉਂ ਬੋਲਣਾ ਪੈਂਦਾ ਵਾ? ਕਿਉਂਕਿ ਸਾਨੂੰ ਪੰਥ ਦਾ ਦਰਦ ਆ, ਸਾਡੇ ਦਿਲ ਦੇ ਵਿੱਚ ਪੰਥ ਦਾ ਦਰਦ ਆ। ਭਾਵੇਂ ਸਾਨੂੰ ਲੋਕ ਨਿੰਦਕ ਕਹਿਣ, ਭਾਵੇਂ ਸਾਨੂੰ ਲੋਕ ਗਾਲਾਂ ਕੱਢਣ, ਕੋਈ ਗੱਲ ਨਹੀਂ ਆ, ਗੁਰੂ ਨਾਨਕ ਦੇ ਘਰ ਦੀ ਸੰਗਤ ਆ, ਸਾਨੂੰ ਗਾਲਾਂ ਵੀ ਪ੍ਰਵਾਨ ਆ। ਸਾਨੂੰ ਫੇਕ ਆਈਡੀਆਂ ਬਣਾ ਬਣਾ ਕੇ, ਮੈਂ ਦੱਸਣਾ ਚਾਹੁੰਦਾ ਵਾਂ, ਫੇਕ ਆਈਡੀਆਂ ਬਣਾ ਬਣਾ ਕੇ ਮੈਨੂੰ Instagram ਤੇ ਗਾਲਾਂ ਕੱਢਦੇ ਸਾਧਾਂ ਦੇ ਚੇਲੇ, ਸਾਧ ਵੀ, ਕੋਈ ਚੱਕਰ ਨਹੀਂ, ਸਾਨੂੰ ਪ੍ਰਵਾਨ ਆ। ਤੁਸੀਂ ਗਾਲਾਂ ਕੱਢ ਲਓ, ਕੋਈ ਗੱਲ ਨਹੀਂ, ਤੁਹਾਡੇ ਗਾਲਾਂ ਹੀ ਪੱਲੇ ਆ, ਤੁਸੀਂ ਗਾਲਾਂ ਕੱਢੋ, ਕੋਈ ਚੱਕਰ ਨਹੀਂ, ਪ੍ਰਵਾਨ ਆ ਸਾਨੂੰ। ਪਰ ਮੈਂ ਇੱਕ ਬੇਨਤੀ ਕਰ ਦੇਵਾਂ ਛੋਟੀ ਜਿਹੀ, ਜਿਹੜੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੋਵੇ ਕਿ ਈਸਾਈ ਧਰਮ ਫੈਲ ਰਿਹਾ ਵਾ, ਕ੍ਰਿਸਚਨ ਧਰਮ ਪੰਜਾਬ ਦੇ ਵਿੱਚ ਫੈਲ ਰਿਹਾ, ਤੁਹਾਨੂੰ ਪਤਾ। ਹੁਣ ਉਹਨਾਂ ਦਾ ਸਾਰਾ ਜੋਤ ਲੱਗਾ ਕਰਾਮਾਤ ਕਰਨ, ਸਾਰਾ ਜ਼ੋਰ ਲੱਗਾ ਕਰਾਮਾਤ ਕਰਨ ਤੇ। ਤੁਸੀਂ ਵੇਖਿਆ ਹੋਵੇ ਸਿਰ ਤੇ ਹੱਥ ਲਾਉਂਦੇ ਨੇ, ਦਾਅਵਾ ਕਰਦੇ ਆ ਭੂਤ ਚੁੜੇਲਾਂ ਕੱਢ ਕੇ ਭਜਾਉਣ ਦਾ।
ਤੇ ਮੇਰੇ ਵਰਗਾ ਜਦੋਂ ਉਹਨਾਂ ਨੂੰ ਕੋਈ ਕਹਿ ਦੇਵੇ ਕਿ ਤੁਸੀਂ ਪਖੰਡ ਕਰਦੇ ਜੀ, ਤੇ ਉਹ ਅੱਗੋਂ ਜਵਾਬ ਪਤਾ ਕੀ ਦਿੰਦੇ ਸਾਨੂੰ? ਉਹ ਆਂਹਦੇ ਅਸੀਂ ਤੇ ਪਖੰਡ ਕਰਦੇ ਹਾਂ, ਤੁਹਾਡੇ ਸੰਤ ਡੇਰੇਦਾਰ ਉਹ ਆਂਹਦੇ 8-8 ਸਾਲ ਦੇ ਬੱਚਿਆਂ ਦੇ ਨਾਲ ਕੁਕਰਮ ਕਰਦੇ ਆ। ਤਾਂ ਸੱਚ ਜਾਣਿਓ, ਅਗਾੜੀ ਜਵਾਬ ਨਹੀਂ ਹੁੰਦਾ ਸਾਡੇ ਕੋਲ। ਅਸੀਂ ਉਹਨਾਂ ਨੂੰ ਕਹਿ ਦਈਏ ਵੀ ਤੁਸੀਂ ਪਖੰਡ ਕਰਦੇ ਜੀ, ਸਿਰ ਤੇ ਹੱਥ ਲਾ ਲਾ ਕੇ ਜਿਹੜੇ ਫਾਂਡੇ ਫੂੰਡੇ ਕਰਦੇ, ਅਸੀਂ ਉਹਨਾਂ ਨੂੰ ਕਹਿ ਦਈਏ ਵੀ ਤੁਸੀਂ ਪਖੰਡ ਕਰਦੇ ਹੋ, ਤਾਂ ਸਾਨੂੰ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਤੁਹਾਡਾ ਗੁਰੂ ਕੌਣ ਆ? ਅਸੀਂ ਆਖੀਦਾ ਸਾਡਾ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਤੇ ਉਹ ਸਾਨੂੰ ਪਤਾ ਕੀ ਕਹਿੰਦੇ ਆ? ਆਂਹਦੇ ਅਸੀਂ ਤੇ ਤੁਹਾਨੂੰ ਦਿਖ ਗਏ ਵੀ ਪਖੰਡ ਕਰਦੇ ਆ। ਉਹ ਆਂਹਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਬਲਾਤਕਾਰ ਕਰਦੇ ਆ, ਉਹ ਆਂਹਦੇ ਉਹ ਨਾ ਤੁਹਾਨੂੰ ਦਿਖੇ। ਤਾਂ ਸੱਚ ਜਾਣਿਓ, ਸਾਡੇ ਕੋਲ ਦੇਣ ਲਈ ਕੋਈ ਜਵਾਬ ਨਹੀਂ ਹੁੰਦਾ। ਇਸ ਪੰਜਾਬ ਦੀ ਧਰਤੀ ਦੇ ਉੱਪਰ ਬੇਨਤੀ ਕਰਾਂ, ਗੁਰੂ ਸਾਹਿਬਾਂ ਦਾ ਜਨਮ ਹੋਇਆ। ਇਸ ਪੰਜਾਬ ਦੀ ਧਰਤੀ ਦੇ ਉੱਪਰ ਬੜਾ ਕੁਝ ਹੋਇਆ। ਇਸ ਪੰਜਾਬ ਦੀ ਧਰਤੀ ਤੇ ਗੁਰੂਆਂ ਦੇ ਖੂਨ ਡੁੱਲੇ, ਗੁਰੂਆਂ ਦੇ ਜਨਮ ਹੋਏ। ਇੱਥੇ ਇਸ ਪੰਜਾਬ ਦੀ ਧਰਤੀ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਇਸ ਪੰਜਾਬ ਦੀ ਧਰਤੀ ਤੇ। ਇਸ ਪੰਜਾਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਪੁੱਤਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇੱਕ ਪਿਤਾ ਦੇ ਅੱਖਾਂ ਦੇ ਸਾਹਮਣੇ ਉਹਦੇ ਪੁੱਤਰ ਸ਼ਹੀਦ ਹੋਏ। ਕਿਆ ਜਿਗਰਾ ਹੀ ਉਸ ਪਿਤਾ ਦਾ, ਆਪਣੇ ਪੁੱਤਾਂ ਦੇ ਲਾਸ਼ਾਂ ਦੇ ਲਾਗੋਂ ਦੀ ਲੰਘ ਗਿਆ, ਸੰਸਕਾਰ ਕਰਨ ਦਾ ਮੌਕਾ ਨਹੀਂ। ਅੱਲਾ ਯਾਰ ਖਾਂ ਜੋਗੀ ਲਿਖਦੇ ਨੇ ਕਿ ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲਿਏ, ਜਹਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲਿਏ। ਸਾਡੇ ਪੰਜਾਬ ਦੀ ਧਰਤੀ ਦੇ ਉੱਪਰ 1947 ਦੇ ਵਿੱਚ, 1947, ਜਦੋਂ ਦੇਸ਼ ਨੂੰ ਅੰਗਰੇਜ਼ਾਂ ਦੇ ਕੋਲੋਂ ਆਜ਼ਾਦੀ ਮਿਲੀ, ਕਿੰਨੇ ਕਤਲੇਆਮ ਹੋਏ, ਕਿੰਨੀਆਂ ਔਰਤਾਂ ਦੇ ਸੁਹਾਗ ਉਜੜੇ, ਕਿੰਨੇ ਬੱਚਿਆਂ ਦੇ ਸਿਰਾਂ ਦੇ ਤਾਜ ਪਿਓ ਮਾਰ ਦਿੱਤੇ ਗਏ, ਕਿੰਨੀਆਂ ਬੱਚੀਆਂ ਦੇ ਬੇਪਤੀ ਹੋਈ, ਇੱਜ਼ਤਾਂ ਲੁੱਟੀਆਂ ਗਈਆਂ। ਇਸ ਪੰਜਾਬ ਦੀ ਧਰਤੀ ਨੇ ਉਹ ਕਸ਼ਟ ਵੀ ਆਪਣੇ ਉੱਤੇ ਸਹਾਰਿਆ। ਇਸ ਪੰਜਾਬ ਦੀ ਧਰਤੀ ਤੇ 1984 ਦੇ ਵਿੱਚ, 1984 ਦੇ ਵਿੱਚ ਇਸ ਪੰਜਾਬ ਦੀ ਧਰਤੀ ਤੇ ਦੇਸ਼ ਦੀ ਪ੍ਰਧਾਨ ਮੰਤਰੀ ਵੱਲੋਂ, ਇੰਦਰਾ ਗਾਂਧੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੇ ਵਿੱਚ ਗੋਲੀਆਂ ਵੱਜੀਆਂ।
ਇਸ ਪੰਜਾਬ ਦੀ ਧਰਤੀ ਨੇ ਉਹ ਕਸ਼ਟ ਵੀ ਹੰਢਾਇਆ ਵਾ, ਕੋਈ ਛੋਟਾ ਇਤਿਹਾਸ ਨਹੀਂ ਸਾਡਾ। ਚਰਖੜੀਆਂ ਤੇ ਚੜ੍ਹਨਾ ਪਿਆ, ਖੋਪਰ ਲਵਾਉਣੇ ਪਏ, ਬੰਦ ਬੰਦ ਕਟਾਉਣੇ ਪਏ। ਮਾਵਾਂ ਨੇ ਆਪਦੇ ਬੱਚਿਆਂ ਦੇ ਹਾਰ ਬਣਵਾ ਕੇ, ਟੋਟੇ ਕਰਵਾ ਕੇ ਬੱਚਿਆਂ ਦੇ ਹਾਰ ਬਣਾ ਕੇ ਮਾਵਾਂ ਦੇ ਗਲ 'ਚ ਪਾਏ ਗਏ। ਇਸ ਪੰਜਾਬ ਦੀ ਧਰਤੀ ਨੇ ਉਹ ਕਸ਼ਟ ਵੀ ਆਪਣੇ ਉੱਤੇ ਸਹਾਰਿਆ। ਪਰ ਅੱਜ ਉਸੇ ਪੰਜਾਬ ਨੂੰ ਇੱਕ ਸੇਕ ਲੱਗ ਚੁੱਕੀ ਆ। ਸੇਕ ਕਿਹੜੀ? ਜਿਨ੍ਹਾਂ ਨੂੰ ਆਪਾਂ ਚਿੱਟੀ ਸੇਕ ਕਹਿੰਦੇ ਆ। ਹੁਣ ਤੁਹਾਨੂੰ ਪਤਾ ਹੀ ਹੈ ਚਿੱਟੀ ਸੇਕ ਕਿਹੜੀ ਆ। ਇਹ ਲੰਮੇ ਝੱਗਿਆਂ ਵਾਲੇ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੇ ਜਿਹੜੇ ਸ਼ਰੀਕ ਬਣ ਕੇ ਵਿਖਾਇਆ ਜਿਨ੍ਹਾਂ ਨੇ। ਇੱਕ ਮੈਂ ਛੋਟੀ ਜਿਹੀ ਬੇਨਤੀ ਕਰਾਂ, ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਦੀਆਂ ਛੱਤਾਂ ਚੋਂਦੀਆਂ ਹੋਣ ਤੇ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਕੇ ਜਾ ਕੇ ਡੇਰੇ ਪੱਕੇ ਕਰ ਦਈਏ ਤੇ ਮਾੜੀ ਗੱਲ ਨਹੀਂ ਸਾਡੇ ਵਾਸਤੇ। ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ 1 ਵਜੇ ਉੱਠ ਕੇ ਤੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਜਾ ਕੇ ਤੇ ਗੁਰਦੁਆਰੇ ਪਸੀਨਿਓ ਪਸੀਨੀ ਹੋ ਕੇ, ਮੁੜਕਿਓ ਮੁੜਕ ਹੋ ਕੇ 1 ਵਜੇ ਜਾ ਕੇ ਪ੍ਰਕਾਸ਼ ਕਰਦੇ ਹੋਣ ਤੇ ਪਖੰਡੀ ਸਾਧ ਕਾਲੇ ਸ਼ੀਸ਼ਿਆਂ ਵਾਲੀ ਫੋਰਚੂਨਰ ਚ ਆਉਂਦਾ ਹੋਵੇ ਤੇ ਸਾਡੇ ਲੋਕ ਭੱਜ ਕੇ ਜਾ ਕੇ ਉਹਦੀ ਬਾਰੀ ਖੋਲ੍ਹ ਕੇ ਸਾਧ ਨੂੰ ਬਾਹਰ ਕੱਢਣ ਲੰਮੇ ਝੱਗੇ ਵਾਲੇ ਨੂੰ, ਤੇ ਸਾਡੇ ਵਾਸਤੇ ਨੱਕ ਡੋਬ ਕੇ ਮਰਨ ਵਾਲੀ ਗੱਲ ਨਹੀਂ ਇਹ ਕਿ ਗੁਰਦੁਆਰਿਆਂ ਦੇ ਗ੍ਰੰਥੀ ਭੁੱਖੇ ਮਰਦੇ ਆ, ਉਹ ਇੱਕ ਵਾਰੀ ਕੱਪੜਾ ਪਾ ਲੈਣ ਤੇ ਮੁੜ ਕੇ ਇਦਾਂ ਕਰਕੇ ਵੇਂਹਦੇ ਆ ਵੀ ਧੋਣਾ ਵੀ ਪੈਣਾ, ਸਰਫ ਵੀ ਲੱਗਣੀ ਆ। ਘਰੇ ਬੱਚੇ ਭੁੱਖੇ ਬੈਠੇ ਆ, ਘਰ ਵਾਲੀ ਭੁੱਖੀ ਬੈਠੀ, ਮਾਂ ਭੁੱਖੀ ਬੈਠੀ ਆ, ਜਾ ਕੇ ਉਹਨਾਂ ਵਾਸਤੇ ਰੋਟੀ ਦਾ ਪ੍ਰਬੰਧ ਵੀ ਕਰਨਾ ਵਾ। ਤੇ ਸਾਧ ਇਹਨਾਂ ਨੂੰ ਸੱਦ ਕੇ 36 ਪ੍ਰਕਾਰ ਦੇ ਭੋਜਨ ਖਾਣ ਵਾਸਤੇ ਤੇ ਸਾਡੇ ਵਾਸਤੇ ਨੱਕ ਡੋਬ ਕੇ ਮਰਨ ਵਾਲੀ ਗੱਲ ਨਹੀਂ। ਹੱਥ ਜੋੜ ਕੇ ਬੇਨਤੀ ਕਰਾਂ, ਇੱਕ ਵਾਰੀ ਮੈਂ ਦੱਸਣਾ ਚਾਹੁੰਦਾ ਵਾਂ, ਸਾਡੇ ਘਰ ਵੀ ਇੱਕ ਵਾਰੀ ਇੱਕ ਬਾਬਾ ਆਇਆ ਸੀ ਗਜਾ ਕਰਨ। ਸਾਡੇ ਘਰ ਮੱਝਾਂ ਗਾਵਾਂ ਹੁੰਦੀਆਂ ਸੀ ਤੇ ਆ ਕੇ ਸਾਨੂੰ ਕਹਿੰਦਾ ਕਿ ਥੋੜ੍ਹੀ ਸੇਵਾ ਦਿਓ। ਤੇ ਚਲੋ ਘਰ ਵਾਲਿਆਂ ਨੇ ਮੈਨੂੰ ਭੇਜਿਆ ਤੇ ਜਾ ਕੇ ਤੇ ਪੁੱਛ ਕੇ ਆ ਬਾਬਾ ਜੀ ਕਿਹੜੇ ਗੁਰਦੁਆਰੇ ਤੋਂ ਆਏ ਆ। ਮੈਂ ਪੁੱਛਿਆ, ਮੈਂ ਕਿਹਾ ਵੀ ਹਾਂਜੀ ਬਾਬਾ ਜੀ ਕਿਹੜੇ ਗੁਰਦੁਆਰੇ ਹੋ, ਕਿਹੜੇ ਗੁਰਦੁਆਰੇ ਉਗਰਾਹੀ ਕਰਨ ਆਏ ਜੇ? ਉਹ ਆਂਦੇ ਵੀ ਇੱਕ ਮਹਾਂਪੁਰਸ਼ਾਂ ਦਾ ਡੇਰਾ ਉੱਥੇ ਇੱਕ, ਉਹ ਆਂਦੇ ਉਹਨਾਂ ਦੀ ਉਗਰਾਹੀ ਕਰ ਰਹੇ ਆ। ਮੈਂ ਕਿਹਾ ਬਾਬਾ ਜੀ ਨਹੀਂ, ਤੁਸੀਂ ਆਪ ਚਾਹ ਪਾਣੀ ਪੀਣਾ ਵਾ, ਪ੍ਰਸ਼ਾਦਾ ਛਕਣਾ ਵਾ, ਰੋਟੀ ਖਾਣੀ ਆ ਤੇ welcome, ਆਓ। ਮੈਂ ਕਿਹਾ ਸਾਡੇ ਘਰੇ ਬਹੋ, ਪ੍ਰਸ਼ਾਦਾ ਛਕੋ। ਪਰ ਮੈਂ ਕਿਹਾ ਸਾਡੇ ਘਰ ਦੇ ਵਿੱਚੋਂ ਜਿਹੜਾ ਸਾਡੀਆਂ ਮੱਝਾਂ ਦਾ ਦੁੱਧ ਆ, ਜਿਹੜੀ ਸਾਡੀ ਸਾਡੇ ਆਟੇ ਦੀ, ਸਾਡੇ ਘਰ ਦੇ ਆਟੇ ਦੀ ਰੋਟੀ, ਉਹ ਕੇਵਲ ਤੇ ਕੇਵਲ ਤੂੰ ਕਿਸੇ ਇਤਿਹਾਸਕ ਸਥਾਨ ਵਾਸਤੇ ਰੋਟੀ ਲੈ ਕੇ ਜਾ, ਕਿਸੇ ਡੇਰੇ ਵਾਸਤੇ, ਸਾਡੇ ਘਰ ਦੇ ਵਿੱਚੋਂ ਨਾ ਮੈਂ ਕਿਹਾ ਮੰਗਣਾ ਹੀ ਗਾਂਹ ਤੋਂ, ਸਾਡੇ ਘਰ ਤੋਂ ਮੈਂ ਕਿਹਾ ਗਜਾ ਕਰਨਾ ਹੀ ਗਾਂਹ ਤੋਂ। ਮੈਂ ਕਿਹਾ ਭਾਈ ਤੂੰ ਕੁਝ ਆ ਕੇ ਛਕਣਾ ਵਾ, ਪ੍ਰਸ਼ਾਦਾ ਛਕਣਾ, ਚਾਹ ਪੀਣੀ, ਰੋਟੀ ਖਾਣੀ, ਮੈਂ ਕਿਹਾ ਤੂੰ welcome ਆ। ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰਾਂ ਜੀ, ਹੁਣ ਧੀ ਬੜੀ ਵੱਡੀ ਦਾਤ ਆ ਗੁਰੂ ਦੀ। ਗੁਰੂ ਨਾਨਕ ਮਹਾਰਾਜ ਦੇ ਘਰ ਨੇ ਪਹਿਲਾਂ ਹੁੰਦਾ ਸੀ ਕਿ ਧੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਕੀ ਸੀ ਕਿ ਸੋ ਕਿਉ ਮੰਦਾ ਆਖੀਐ ਜਿੱਤ ਜੰਮੇ ਰਾਜਾਨ। ਪਰ ਅੱਜ ਸਾਡੇ ਅਜੋਕੇ ਬਾਬੇ ਉਹਨਾਂ ਧੀਆਂ ਬਾਰੇ ਕੀ ਬਿਆਨ ਦੇ ਰਹੇ ਆ? ਲੱਖੇ ਬਾਬੇ ਬਾਰੇ ਤੁਸੀਂ ਸੁਣਿਆ ਹੋਵੇ, ਕੀ ਬਿਆਨ ਦਿੱਤਾ ਉਹਨੇ? ਆਂਦਾ 100-100 ਰੁਪਇਆ ਦੇ ਕੇ ਇਹਨਾਂ ਔਰਤਾਂ ਦੇ ਕੋਲੋਂ ਜਾਂਦਾ ਜੋ ਮਰਜ਼ੀ ਕਰਾ ਲਓ। ਤੇ ਇੱਕ ਪਾਸੇ ਉਹ ਸੰਤ ਹੋਵੇ ਤੇ ਦੂਜੇ ਪਾਸੇ ਇਹ ਗੱਲ ਕਹਿਣ ਲੱਗਿਆ ਸ਼ਰਮ ਨਾ ਆਈ ਉਹਨੂੰ ਭੋਰਾ ਵੀ ਕਿ 100-100 ਰੁਪਇਆ ਦੇ ਕੇ ਜੋ ਮਰਜ਼ੀ। ਮੇਰੇ ਸਾਹਮਣੇ ਮਾਵਾਂ ਬੈਠੀਆਂ ਵਾ, ਮੇਰੇ ਸਾਹਮਣੇ ਭੈਣਾਂ ਬੈਠੀਆਂ, ਧੀਆਂ ਬੈਠੀਆਂ ਵਾ, ਮੈਨੂੰ ਸ਼ਰਮ ਆ ਰਹੀ ਹੈ ਗੱਲ ਕਹਿਣ ਲੱਗਿਆ, ਪਰ ਕੀ ਲੱਖੇ ਹੋਣਾਂ ਨੂੰ ਸ਼ਰਮ ਨਾ ਆਈ ਇਹ ਗੱਲ ਕਹਿਣ ਲੱਗਿਆ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਰਹੇ ਹੋਣ ਕਿ ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ, ਤੇ ਅੱਜ ਦੇ ਬਾਬੇ ਕਹਿ ਰਹੇ ਹੋਣ ਵੀ ਜੋ ਮਰਜ਼ੀ ਕਰਾ ਲਓ 100-100 ਦੇ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਤ ਕਰੋ ਦਾ ਹੋਕਾ ਦਿੱਤਾ ਤੇ ਹੋਕਾ ਹੀ ਨਹੀਂ ਦਿੱਤਾ, ਬਲਕਿ ਆਪ ਵੀ ਕਿਰਤ ਕੀਤੀ, ਆਪ ਵੀ ਖੇਤਾਂ ਦੇ ਵਿੱਚ ਹਲ ਵਾਹੇ, ਆਪ ਵੀ ਕਿਰਤ ਕੀਤੀ, ਆਪ ਵੀ ਕਹੀ ਚਲਾਈ ਗੁਰੂ ਨੇ। ਕਿਰਤ ਕਰੋ ਦਾ ਕਿਹਾ, ਨਾਮ ਜਪੋ ਦਾ ਕਿਹਾ, ਵੰਡ ਛਕੋ ਦਾ ਕਿਹਾ। ਤੇ ਅੱਜ ਜਿਹੜੇ ਵਿਹਲੜ, ਜਿਹੜੇ ਮਾਫ ਕਰਨਾ ਕਿਰਤ ਤੋਂ ਭਗੌੜੇ ਆ, ਜਿਹੜੇ ਬੈਠੇ ਰਹਿੰਦੇ ਖਾ ਪੀ ਕੇ ਕੁਰਸੀ ਤੇ, ਨਿਆਣਿਆਂ ਕੋਲ ਸਿਰ 'ਚ ਤੇਲ ਲਵਾਉਂਦੇ ਰਹਿੰਦੇ ਆ, ਨਿਆਣਿਆਂ ਕੋਲੋਂ ਲੱਤਾਂ ਘਟਾਉਂਦੇ ਰਹਿੰਦੇ ਆ, ਅੱਜ ਉਹ ਸਾਡੇ ਉੱਪਰ ਸੰਤ ਬਣ ਕੇ ਬਹਿ ਗਏ। ਤੇ ਇਹ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਤੇ ਨਹੀਂ ਹੈ। ਛੜੇ ਪੁਰਾਣੇ ਸਮਿਆਂ ਦੇ ਵਿੱਚ ਵੇਖ ਲਓ, ਉਹਨਾਂ ਸਮਿਆਂ ਦੇ ਵਿੱਚ ਲੋਕ ਦਾਅਵਾ ਕਰਦੇ ਸੀ ਕਿ ਜੇਕਰ ਅਸੀਂ ਛੜੇ ਰਵਾਂਗੇ ਤੇ ਸਾਨੂੰ ਰੱਬ ਮਿਲ ਜੇਗਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਆਨੰਦ ਕਾਰਜ ਕਰਾਇਆ, ਗੁਰੂ ਸਾਹਿਬ ਆਪ ਗ੍ਰਸਤੀ। 10 ਪਾਤਸ਼ਾਹੀਆਂ ਨੇ, 10 ਪਾਤਸ਼ਾਹੀਆਂ ਦੇ ਵਿੱਚੋਂ 9 ਦੀਆਂ 9 ਪਾਤਸ਼ਾਹੀਆਂ ਗ੍ਰਸਤੀ ਨੇ, ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਛੱਡ ਕੇ। ਉਹ ਵੀ ਕਿਉਂ? ਕਿਉਂਕਿ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਉਮਰ ਛੋਟੀ ਆ, ਬਾਕੀ 9 ਦੀਆਂ 9 ਪਾਤਸ਼ਾਹੀਆਂ ਗ੍ਰਸਤੀ। ਤੇ ਕੀ ਕਿਸੇ ਲੰਮੇ ਝੱਗੇ ਵਾਲੇ ਸਾਧ ਨੇ ਗੁਰੂ ਨਾਨਕ ਸਾਹਿਬ ਤੋਂ ਵੱਡਾ ਧਰਮ ਵੀ ਕਮਾਇਆ ਵਾ? ਜੇਕਰ ਕੋਈ ਕਵੇ ਕਿ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ ਜਾਣਾ ਤਾਂ ਨਹੀਂ ਮੈਂ ਵਿਆਹ ਕਰਾਇਆ, ਤਾਂ ਮੈਂ ਇੱਥੇ ਵੀ ਬੇਨਤੀ ਕਰ ਦੇਵਾਂ, ਕਿ ਸਭ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਜ਼ਿਆਦਾ ਬਿਜੀ ਕੋਈ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਰਿਸ਼ਤਾ ਆਇਆ ਸੀ, ਮੈਂ ਇਤਿਹਾਸ ਪੜ੍ਹ ਰਿਹਾ ਸੀ ਇੱਕ ਵਾਰ, ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਰਿਸ਼ਤਾ ਆਇਆ। ਉਹਨਾਂ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ, ਮਹਿਤਾ ਕਾਲੂ ਜੀ ਨੇ ਕਿਹਾ ਕਿ ਨਾਨਕ ਪੁੱਤਰ ਤੇਰੇ ਵਾਸਤੇ ਰਿਸ਼ਤਾ ਆਇਆ ਵਾ। ਤੇ ਗੁਰੂ ਸਾਹਿਬ ਅੱਗੋਂ ਜਵਾਬ ਦਿੰਦੇ ਨੇ ਕਿ ਪਿਤਾ ਜੀ ਇੱਕ ਸਮਾਂ ਉਹ ਸੀ ਜਦੋਂ ਤੁਹਾਡੇ ਵਾਸਤੇ ਵੀ ਆਇਆ ਸੀ। ਉਹ ਕਹਿੰਦੇ ਪਿਤਾ ਜੀ ਤੁਸੀਂ ਅਸੈਪਟ ਕੀਤਾ ਰਿਸ਼ਤਾ? ਉਹ ਕਹਿੰਦੇ ਜੇਕਰ ਤੁਸੀਂ ਅਸੈਪਟ ਕੀਤਾ ਵਾ ਤੇ ਅੱਜ ਉਹ ਕਹਿੰਦੇ ਮੈਂ ਤੁਹਾਡਾ ਪੁੱਤਰ ਆ, ਮੈਂ ਵੀ ਅਸੈਪਟ ਕਰੂੰਗਾ, ਮੈਂ ਵੀ ਹਾਂ ਕਰੂੰਗਾ। ਤਾਂ ਮੈਂ ਬੇਨਤੀ ਕਰ ਦੇਵਾਂ, ਜਿਹੜੇ ਅੱਜ ਬਾਬੇ ਦਾਅਵਾ ਕਰਦੇ ਆ ਕਿ ਛੜੇ ਰਹਿ ਕੇ ਬੜਾ ਵੱਡਾ ਧਰਮ ਦਾ ਕੰਮ ਕਰ ਲਾਂਗੇ, ਮੈਂ ਬੇਨਤੀ ਕਰਾਂ ਛੜੇ ਰਹਿਣਾ, ਵਿਆਹ ਨਾ ਕਰਾਉਣਾ, ਇਹ ਆਪਣੀ ਸਰੀਰਕ ਪ੍ਰੋਬਲਮ ਹੋਵੇ, ਇਹ ਆਪਣੀ ਮਨਮਰਜ਼ੀ ਹੋਵੇ ਤੇ ਬੰਦਾ ਛੜਾ ਰਵੇ ਫੱਬਦਾ ਵਾ। ਪਰ ਜੇਕਰ ਕੋਈ ਬੰਦਾ ਕਵੇ ਕਿ ਮੈਂ ਛੜਾ ਰਹਿ ਕੇ ਬੜਾ ਵੱਡਾ ਧਰਮ ਦਾ ਕੰਮ ਕਰ ਰਿਹਾ ਵਾਂ, ਇਹ ਸਵਾਏ ਪਖੰਡ ਤੋਂ ਹੋਰ ਕੱਖ ਵੀ ਨਹੀਂ। ਹੁਣ ਗੱਲ ਆ ਗਈ ਸੰਤ ਦੀ। ਜਿੱਡਾ ਵੱਡਾ, ਇਹ ਗੱਲ ਮਸਕੀਨ ਜੀ ਵੀ ਕਿਹਾ ਕਰਦੇ ਸੀ, ਜਿੱਡਾ ਵੱਡਾ ਸੰਤ ਹੋਏਗਾ ਸੂਲੀ ਤੇ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਬੰਦ ਬੰਦ ਘਟਾ ਰਿਹਾ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਦਿੱਲੀ ਦੀ ਧਰਤੀ ਤੇ ਤਿਲਕ ਜੰਜੂ ਬਚਾਉਣ ਦੇ ਲਈ ਸੀਸ ਉਤਰਾ ਰਿਹਾ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਉਹ ਤੱਤੀ ਤਵੀ ਤੇ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਉਹ ਬਲਦੀਆਂ ਦੇਗਾਂ ਦੇ ਵਿੱਚ ਹੋਏਗਾ। ਤੇ ਜਿਹੜੇ ਬੜੇ ਪੂਜੇ ਜਾ ਰਹੇ ਨੇ, ਫੁੱਲਾਂ ਦੀ ਵਰਖਾ ਹੋ ਰਹੀ ਆ, ਇਹ ਸਵਾਏ ਪਖੰਡ ਤੋਂ ਹੋਰ ਕੱਖ ਵੀ ਨਹੀਂ। ਤਾਂ ਮਸਕੀਨ ਜੀ ਨੇ ਇਹ ਵੀ ਗੱਲ ਕਹਿਤੀ ਸੀ, ਉਹ ਕਹਿੰਦੇ ਕਿ 99% ਪਖੰਡ ਆ ਇਹਦੇ ਵਿੱਚ। ਉਹ ਆਂਦੇ 1% ਮੈਂ ਛੱਡਦਾ। ਆਂਦੇ 1% ਕਿਉਂ ਛੱਡਦਾ? ਉਹ ਆਂਦੇ ਮੈਂ ਵੀ ਆਪਣੀ ਪੱਗ ਬਚਾਉਣੀ ਆ। ਹੁਣ ਅੱਗੇ ਤੁਸੀਂ ਆਪ ਹਿਸਾਬ ਲਾ ਲਿਓ ਕਿ ਮਸਕੀਨ ਜੀ ਵਰਗਿਆਂ ਨੇ ਕਹਿਤਾ ਸੀ ਕਿ ਮੈਂ ਆਪਣੀ ਪੱਗ ਬਚਾਉਣੀ ਆ, ਤੇ ਅਸੀਂ ਤਾਂ ਚੀਜ਼ਾਂ ਹੀ ਕੀ ਆ। ਸਾਨੂੰ Instagram ਤੇ ਆ ਕੇ ਫੇਕ ਆਈਡੀਆਂ ਬਣਾ ਕੇ ਗਾਲਾਂ ਕੱਢ ਲੈਣਗੇ, ਅਸੀਂ ਤੇ ਚੀਜ਼ਾਂ ਹੀ ਕੀ ਆ। ਸਾਨੂੰ ਧਮਕੀਆਂ ਦੇ ਦੇਣਗੇ, ਅਸੀਂ ਤੇ ਚੀਜ਼ਾਂ ਹੀ ਕੀ ਆ। ਮਸਕੀਨ ਜੀ ਨੇ ਬਚਨ ਕਰਤਾ ਸੀ, ਉਹ ਆਂਦੇ ਮੈਂ ਵੀ ਆਪਣੀ ਪੱਗ ਬਚਾਉਣੀ ਆ। ਹੁਣ ਗੱਲ ਆ ਗਈ ਸੰਤ ਦੀ। ਬਾਣੀ ਨੇ ਸੰਤ ਕਿਹਨੂੰ ਕਿਹਾ ਵਾ? ਬਾਣੀ ਦੇ ਅਕੋਰਡਿੰਗ ਸੰਤ ਕਿਹੜਾ ਵਾ? ਜਿਹੜਾ ਕਿਸੇ ਦਾ ਹੱਕ ਨਾ ਮਾਰੇ। ਬਾਣੀ ਦੇ ਅਕੋਰਡਿੰਗ ਸੰਤ ਉਹ ਆ ਜਿਹੜਾ ਕਿਸੇ ਦੀ ਧੀ ਵੱਲ, ਕਿਸੇ ਦੀ ਭੈਣ ਵੱਲ ਮਾੜੀ ਨਿਗਾਹ ਨਾਲ ਨਾ ਵੇਖੇ। ਉਹ ਸੰਤ ਉਹ ਆ ਜਿਹੜਾ ਇਹ ਕਵੇ ਕਿ ਅੱਜ ਮੈਂ ਕਿਸੇ ਦੀ ਭੈਣ ਵੱਲ ਵੇਖ ਰਿਹਾ ਮਾੜੀ ਨਿਗਾਹ ਨਾਲ, ਕੱਲ੍ਹ ਨੂੰ ਮੇਰੇ ਘਰ ਵੀ ਮੇਰੀ ਭੈਣ ਬੈਠੀ ਆ। ਅੱਜ ਮੈਂ ਕਿਸੇ ਦੀ ਧੀ ਵੱਲ ਮਾੜੀ ਨਿਗਾਹ ਨਾਲ ਵੇਖ ਰਿਹਾ ਵਾਂ, ਕੱਲ੍ਹ ਨੂੰ ਮੇਰੇ ਘਰ ਵੀ ਧੀ ਬੈਠੀ ਆ। ਸੰਤ ਉਹ ਜਿਹਨੇ ਦਹਾਂ ਨੌਆਂ ਦੀ ਕਿਰਤ ਕਮਾਈ ਕੀਤੀ ਹੋਵੇ, ਸੰਤ ਉਹ।
ਜਿਹੜਾ ਗੁਰੂ ਦੇ ਸਿਧਾਂਤ ਤੇ ਚੱਲੇ ਸੰਤ ਉਹ, ਤੇ ਜਿਹੜੇ ਆਪਾਂ ਸੰਤ ਕਿਹਨਾਂ ਨੂੰ ਮੰਨਦੇ ਆ? ਜਿਨ੍ਹਾਂ ਨੇ ਲੰਮਾ ਝੱਗਾ ਪਾਇਆ ਹੋਵੇ, ਲੋਕ ਜਾ ਜਾ ਉਹਨਾਂ ਦੇ ਪੈਰ ਫੜਦੇ ਹੋਣ, ਤਾਂ ਗੁਰਬਾਣੀ ਉਹਨਾਂ ਨੂੰ ਪਖੰਡੀ ਕਹਿ ਰਹੀ ਹੈ। ਬਹੁ ਭੇਖ ਕਰ ਭਰਮਾਈਐ, ਵੰਨ ਸਵੰਨੇ ਭੇਖ ਧਾਰਨ ਕਰਕੇ ਭਰਮਾਉਣਾ ਲੋਕਾਂ ਨੂੰ। ਛੋਡੋ ਵੇਸ ਭੇਖ ਚਤਰਾਈ, ਕਿ ਇਹ ਭੇਖ ਧਾਰਨ ਕਰਨ ਲਈ ਚਤਰਾਈ ਲੋਕਾਂ ਨੂੰ ਠੱਗਣ ਵਾਸਤੇ ਛੱਡ ਦਿਓ। ਮੈਂ ਨਹੀਂ ਕਹਿ ਰਿਹਾ, ਮਹਾਰਾਜ ਬਾਣੀ ਕਹਿ ਰਹੀ ਜੇ। ਹੁਣ ਸਾਡੇ ਅਕੋਰਡਿੰਗ ਸੰਤ ਉਹ ਆ ਜਿਹਨੇ ਲੰਮਾ ਝੱਗਾ ਪਾਇਆ ਹੋਵੇ, ਇਹਨਾਂ ਨੂੰ ਗੁਰਬਾਣੀ ਸੰਤ ਨਹੀਂ ਮੰਨਦੀ। ਤੇ ਗੁਰਬਾਣੀ ਸੰਤ ਕਿਹਨਾਂ ਨੂੰ ਮੰਨਦੀ ਆ? ਜਿਹੜੇ ਆਪਦੀ ਦਹਾਂ ਨੌਂ ਦੀ ਕਿਰਤ ਕਮਾਈ ਕਰਦੇ ਹੋਣ, ਜਿਹੜੇ ਕਿਸੇ ਦੀ ਮਾੜੀ, ਕਿਸੇ ਦੀ ਧੀ ਭੈਣ ਵੱਲ ਮਾੜੀ ਨਿਗਾਹ ਨਾਲ ਵੇਖਣ, ਗੁਰਬਾਣੀ ਉਹਨਾਂ ਨੂੰ ਸੰਤ ਮੰਨਦੀ ਆ। ਹੁਣ ਦੱਸੋ ਵੀ ਤੁਸੀਂ ਇਹਨਾਂ ਨੂੰ ਸੰਤ ਮੰਨਣ ਲਈ ਤਿਆਰ ਜੇ? ਜਿਨ੍ਹਾਂ ਨੂੰ ਤੁਸੀਂ ਸੰਤ ਮੰਨਦੇ ਉਹਨਾਂ ਨੂੰ ਗੁਰਬਾਣੀ ਸੰਤ ਨਹੀਂ ਮੰਨਦੀ, ਜਿਨ੍ਹਾਂ ਨੂੰ ਗੁਰਬਾਣੀ ਸੰਤ ਮੰਨਦੀ ਉਹਨਾਂ ਨੂੰ ਤੁਸੀਂ ਸੰਤ ਮੰਨਣ ਲਈ ਤਿਆਰ ਨਹੀਂ ਜੇ। ਇਹਨਾਂ ਲੰਮੇ ਝੱਗਿਆਂ ਵਾਲਿਆਂ ਬਾਰੇ ਬਾਣੀ ਕਹਿ ਰਹੀ ਆ। ਭਗਤ ਕਬੀਰ ਜੀ ਦਾ ਵਾਕ ਆ, ਗੱਜ ਸਾਢੇ ਤੈਂ ਤੈਂ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟਿਆ ਸਿਨ ਮੱਗ। ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਮੈਂ ਥੋੜਾ ਕਰੋੜ ਕੇ ਬੋਲਦੀ ਸਮਝ ਲੱਗ ਜੇ। ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਤਾਂ ਇੱਕ ਵਾਰੀ ਮੈਂ ਸੋਚ ਰਿਹਾ ਹਾਂ ਜਿੱਥੇ ਭਗਤ ਕਬੀਰ ਸਾਹਿਬ ਲਿਖਿਆ ਨਾ ਗੱਜ ਸਾਢੇ ਤੈ ਤੈ ਧੋਤੀਆਂ, ਅੱਜ ਉਹ ਧੋਤੀਆਂ ਨਾ ਕਹਿੰਦੇ, ਅੱਜ ਉਹ ਕਛਹਿਰੇ ਕਹਿੰਦੇ। ਤੇਰੇ ਪਾਇਨ ਤੱਗ, ਅੱਜ ਉਹ ਗਾਤਰੇ ਕਹਿੰਦੇ। ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨੀ ਬੱਗ। ਕਿੰਨਿਆਂ ਨੇ ਅੱਜ ਮਾਲਾ ਫੜੀਆਂ ਵਾ, ਕਿੰਨਿਆਂ ਨੇ ਲੋਟੇ ਫੜੇ ਆ, ਆਪਦੇ ਹੱਥਾਂ ਦੇ ਵਿੱਚ ਲੋਟੇ ਰੱਖੇ ਆ। ਕੋਈ ਹਰ ਕੇ ਸੰਤ ਨਾ ਆਖੀਐ ਕਿ ਇਹਨਾਂ ਨੂੰ ਹਰੀ ਦੇ ਅਕਾਲ ਪੁਰਖ ਦੇ ਸੰਤ ਨਾ ਆਖੋ, ਇਹ ਕੀ ਨੇ? ਬਨਾਰਸ ਕੇ ਠੱਗ। ਹੁਣ ਐਨੀ ਵਿਆਖਿਆ ਕਿਸੇ ਨੇ ਕਰਤੀ ਤੇ ਪਤਾ ਕੀ ਆਖਣਾ, ਇਹਨਾਂ ਨੇ ਸੰਤਾਂ ਦੀ ਨਿੰਦਿਆ ਕਰਤੀ ਹੈ, ਇਹਨਾਂ ਨੇ ਮਹਾਂਪੁਰਖਾਂ ਨੂੰ ਮਾੜਾ ਕਹਿਤਾ ਹੈ। ਤੇ ਭਗਤ ਕਬੀਰ ਸਾਹਿਬ ਕਹਿੰਦੇ ਕਿ ਐਸੇ ਸੰਤ ਨਾ ਮੋਕੋ ਭਾਵੇਂ। ਉਹ ਆਂਦੇ ਇਦਾਂ ਦੇ ਸੰਤ ਨਹੀਂ ਸਾਨੂੰ ਭਾਉਂਦੇ ਜਿਹੜੇ ਡਾਲਾਂ ਸਿਓ ਪੇਡਾਂ ਗਟਕਾਵੇਂ, ਜਿਹੜੇ ਟਾਹਣੀ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਪਰਿਵਾਰ ਦਾ ਇੱਕ ਜੀਅ ਨਹੀਂ ਖਾਂਦੇ, ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ ਆ। ਤੇ ਕਈਆਂ ਦੇ ਟੱਬਰ ਇਹ ਸਾਧ ਹੜੱਪ ਕਰ ਵੀ ਗਏ ਆ। ਹੁਣ ਤੁਸੀਂ ਵੇਖ ਲਓ ਕਿੰਨੀਆਂ ਥਾਵਾਂ ਤੇ ਕਿ ਜਦੋਂ ਕੁਕਰਮ ਕਰਦੇ ਸੀ, ਜਿਹੜੇ ਪਿਓ ਆਪਣੀਆਂ ਧੀਆਂ ਨੂੰ ਲੈ ਲੈ ਕੇ ਇਹਨਾਂ ਦੇ ਡੇਰਿਆਂ ਦੇ ਵਿੱਚ ਜਾਂਦੇ ਸੀ, ਜਦੋਂ ਉਹਨਾਂ ਧੀਆਂ ਨੂੰ, ਉਹਨਾਂ ਪਿਓਆਂ ਨੂੰ ਇਹਨਾਂ ਸਾਧਾਂ ਦੇ ਲੱਛਣ ਪਤਾ ਲੱਗੇ ਤੇ ਇਹਨਾਂ ਸਾਧਾਂ ਨੂੰ ਮਹਿਸੂਸ ਹੋਇਆ ਕਿ ਕਿਤੇ ਸਾਡੀਆਂ ਕਰਤੂਤਾਂ ਜੱਗ ਜ਼ਾਹਰ ਨਾ ਹੋ ਜਾਣ, ਕਿਤੇ ਸਾਡੀਆਂ ਮਾੜੀਆਂ ਕਰਤੂਤਾਂ ਦੁਨੀਆਂ ਦੇ ਵਿੱਚ ਨਾ ਚੱਲ ਜਾਣ, ਸੋਸ਼ਲ ਮੀਡੀਆ ਤੇ ਨਾ ਚੱਲ ਜਾਣ। ਤੇ ਇਹਨਾਂ ਸਾਧਾਂ ਨੇ ਧੀਆਂ ਨੂੰ ਮਰਵਾਤਾ, ਇਹਨਾਂ ਸਾਧਾਂ ਨੇ ਪਿਓਆਂ ਨੂੰ ਵੀ ਮਰਵਾਤਾ। ਤੇ ਗੱਲ ਭਗਤ ਕਬੀਰ ਸਾਹਿਬ ਦੀ ਸੱਚੀ ਹੋ ਗਈ ਕਿ ਡਾਲਾ ਸਿਉ ਪੇਡਾ ਗਟਕਾਵੇਂ, ਗਟਕਾ ਗਈ ਨਾ ਫਿਰ। ਆਖੋ ਸਤਨਾਮ।
ਸਾਧ ਸੰਗਤ, ਇੱਕ ਹੱਥ ਜੋੜ ਕੇ ਬੇਨਤੀ ਆ ਵੀ ਵਾਹਿਗੁਰੂ ਕਹਿ ਦਿਆ ਕਰੋ। ਕੈਮਰਾ ਮੇਰੇ ਵੱਲ ਆ, ਤੁਹਾਡੇ ਵੱਲ ਕੈਮਰਾ ਨਹੀਂ ਆ। ਵਾਹਿਗੁਰੂ ਉੱਚੀ ਸਾਰੀ ਕਿਹਾ ਕਰੋ। ਹੁਣ ਇੱਕ ਮੈਂ ਬੇਨਤੀ ਕਰਕੇ ਸਮਾਪਤੀ ਕਰਾਂ, ਸਮਾਂ ਆਪਣੇ ਕੋਲ ਸੀਮਿਤ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿੰਨੀ ਵਾਰੀ ਬੇਅਦਬੀ ਹੋਈ? ਸਹਿਮਤ ਹੋ ਨਾ? ਕਿੰਨੀ ਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ? ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲੀਆਂ ਦੇ ਵਿੱਚ ਖਿਲਾਰੇ ਗਏ, ਗਲੀਆਂ ਦੇ ਵਿੱਚ ਖਿਲਾਰੇ ਗਏ, ਕਦੀ ਸੰਤ ਸਮਾਜ ਇਕੱਠਾ ਨਹੀਂ ਹੋਇਆ। ਪਰ ਸੰਤ ਸਮਾਜ ਆਪਣੇ ਲਾਣੇ ਵਾਰੀ ਉਸੇ ਵੇਲੇ ਇਕੱਠਾ ਹੋ ਗਿਆ। ਹੁਣ ਇਹਨਾਂ ਦੇ ਆਪਸ ਵਿੱਚ ਇਹਨਾਂ ਦੀ ਬਣਦੀ ਨਹੀਂ ਆ, ਆਪਸ ਵਿੱਚ ਇਹਨਾਂ ਦਾ ਰੋਜ਼ ਛਿੱਤਰ ਰੋਟੀ ਹੁੰਦਾ ਵਾ। ਹੁਣ ਇੱਕ ਜਥੇਬੰਦੀ ਉਹ ਆ ਜਿਹੜੀ ਝਟਕਾ ਕਰਦੀ ਆ, ਮੈਨੂੰ ਪਤਾ ਗੱਲ ਥੋੜ੍ਹੀ ਜਿਹੀ ਵਿਵਾਦਿਤ ਆ। ਇੱਕ ਜਥੇਬੰਦੀ ਉਹ ਆ ਜਿਹੜੀ ਝਟਕਾ ਕਰਦੀ ਆ, ਇੱਕ ਜਥੇਬੰਦੀ ਉਹ ਆ ਜਿਹੜੀ ਝਟਕੇ ਦੇ ਵਿਰੁੱਧ ਆ। ਅੱਗੋਂ ਪਿੱਛੋਂ ਇਹਨਾਂ ਦੀ ਬਣਦੀ ਨਹੀਂ ਆ। ਤੇ ਪਰ ਇਸ ਮਸਲੇ ਵਾਰੀ ਸਾਰੇ ਦੋਨੇ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਤੇ ਕਿਹਾ ਕੀ ਆਂਦੇ ਮਹਿਰੋਂ ਨੂੰ ਨੱਥ ਪਾਉਣੀ ਆ। ਮਤਲਬ ਇਹ ਗੱਲ ਕਹਿ ਤੀ ਕਿ ਮਹਿਰੋਂ ਨੂੰ ਨੱਥ ਪਾਉਣੀ ਆ, ਵੀ ਮਹਿਰੋਂ ਨੂੰ ਨੱਥ ਪਾ ਲਓ। ਆਪਦੇ ਜਿਹੜੇ ਤੁਹਾਡੇ ਵਾਲੇ 8-8 ਸਾਲ ਦੇ 5-5 ਸਾਲ ਦੇ ਨਿਆਣਿਆਂ ਨਾਲ ਕੁਕਰਮ ਕਰਦੇ ਆ, ਉਹਨਾਂ ਨੂੰ ਨੱਥ ਨਾ ਪਾਇਓ, ਉਹਨਾਂ ਨੂੰ ਨੱਥ ਨਾ ਪਾਇਓ, ਮਹਿਰੋਂ ਨੂੰ ਨੱਥ ਪਾ ਲਓ। ਫਿਰ ਕਿਹਾ ਕੀ ਕਿ ਇਹਨਾਂ ਮਹਾਂਪੁਰਸ਼ਾਂ ਦੀ ਜਿਹੜਾ ਨਿੰਦਿਆ ਕਰੂਗਾ ਉਹਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ। ਅਜੇ ਵੀ ਮਹਾਂਪੁਰਸ਼ ਠੀਕ ਹੈ ਭਾਈ, ਜਿਹੜਾ ਮਾੜਾ ਬੋਲੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਪਰ ਉਹਨੂੰ ਵੀ ਨੱਥ ਪਾਓ ਨਾ ਜਿਹੜੇ ਬੱਚੇ, ਜਿਹੜੇ 8-8 ਸਾਲ ਦੇ ਬੱਚਿਆਂ ਨਾਲ ਕੁਕਰਮ ਕਰਦੇ ਆ। ਭਾਈ ਮਹਿਰੋਂ ਦਾ ਪੋਡਕਾਸਟ ਸੁਣ ਰਿਹਾ ਮੈਂ ਇੱਕ ਇੰਟਰਵਿਊ, ਉਹਦੇ ਵਿੱਚ ਭਾਈ ਮਹਿਰੋਂ ਦੱਸ ਰਹੇ ਆ ਕਿ ਜੱਸੀ ਬਾਬੇ ਨੂੰ ਇੱਕ ਪਰਿਵਾਰ ਕਿਤੇ ਫੋਰਨ ਕੰਟਰੀ ਦੇ ਵਿੱਚੋਂ ਆਇਆ ਸੀ, ਕਿਤੇ ਬਾਹਰੋਂ। ਉਹਨਾਂ ਦੇ ਨਾਲ ਇੱਕ ਬੱਚਾ ਬੜਾ ਸੋਹਣਾ ਸੀ। ਉਹ ਬੱਚਾ ਕਿਤੇ ਜੱਸੀ ਬਾਬੇ ਨੂੰ ਪਸੰਦ ਆਇਆ ਤੇ ਬਾਬਾ ਜੱਸੀ ਕਹਿੰਦਾ ਵਾ ਕਿ ਆਪਣਾ ਬੱਚਾ ਸਾਨੂੰ ਦੇ ਜਾਓ। ਉਹ ਆਂਹਦਾ ਅਸੀਂ ਇਹਨੂੰ ਪੜ੍ਹਾਵਾਂ ਲਿਖਾਵਾਂਗੇ, ਇਹਨੂੰ ਗੁਰਬਾਣੀ ਦੇ ਸੰਥਿਆ ਦੇਵਾਂਗੇ, ਤਬਲਾ ਸਿਖਾ ਦਾਂਗੇ, ਕਿਉਂਕਿ ਤੁਹਾਨੂੰ ਪਤਾ ਹੋਵੇ ਜੱਸੀ ਬਾਬਾ ਆਪ ਤਬਲਾ ਵਾਦਕ ਸੀਗਾ। ਉਹ ਆਂਹਦਾ ਤਬਲਾ ਸਿਖਾਵਾਂਗੇ। ਮਾਂ ਪਿਓ ਬੱਚੇ ਨੂੰ ਛੱਡ ਕੇ, ਹੁਣ ਮਾਂ ਪਿਓ ਬੱਚੇ ਨੂੰ ਛੱਡ ਕੇ ਚਲ ਗਏ। ਬੱਚੇ ਨੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਫੋਨ ਲਵਾਇਆ ਕਿਤੇ ਆਪਣੇ ਨਾਨਕਿਆਂ ਦੇ ਵਿੱਚ। ਉਹ ਕਹਿੰਦਾ ਕਿ ਮੇਰੇ ਸਰੀਰ ਦੇ ਵਿੱਚ ਆਹ ਵਾਲੀ ਪ੍ਰੋਬਲਮ ਆ ਰਹੀ ਹੈ। ਅੱਗੇ ਹੁਣ ਤੁਸੀਂ ਆਪ ਸਮਝਦਾਰ ਹੋ ਕਿ ਅਜੇ ਵੀ ਇਹਨਾਂ ਨੂੰ ਮਹਾਂਪੁਰਖ ਆਖਾਂਗੇ, ਕਿ ਅਜੇ ਵੀ ਇਹਨਾਂ ਨੂੰ ਸੰਤ ਆਖਾਂਗੇ।
ਹੱਥ ਜੋੜ ਕੇ ਮੈਂ ਬੇਨਤੀ ਫੇਰ ਕਰੂੰਗਾ, ਆਪਣੀਆਂ ਧੀਆਂ ਨੂੰ ਲੈ ਕੇ ਜੇ ਕਿਤੇ ਜਾਣਾ ਵਾ ਤੇ ਗੁਰੂ ਘਰ ਜਾਓ, ਐਵੇਂ ਡੇਰਿਆਂ ਦੀ ਖਾਕ ਨਾ ਛਾਂਦੇ ਫਿਰੋ। ਅੱਛਾ, ਬਾਣੀ ਦਾ ਵਾਕ ਲਾਉਣਗੇ ਇੱਕ ਫਿਰ ਕਿ ਚਰਨ ਸਾਧ ਕੇ ਧੋਏ ਧੋਏ ਪੀਓ। ਹੁਣ ਘਰਾਂ ਦੇ ਵਿੱਚ ਆਰਓ ਲੱਗੇ ਆ, ਘਰਾਂ ਦੇ ਵਿੱਚ ਫਿਲਟਰ ਲੱਗੇ ਆ, ਤੇ ਬਾਹਰ ਸਾਧਾਂ ਦੇ ਪੈਰ ਧੋ ਧੋ ਪੀਂਦੇ ਫਿਰਦੇ। ਪਤਾ ਕੀ ਕਹਿੰਦੇ ਆ? ਆਂਹਦੇ ਬਾਣੀ ਦਾ ਵਾਕ ਹੈ ਚਰਨ ਸਾਧ ਕੇ ਧੋਏ ਧੋਏ ਪੀਓ। ਉਹ ਬੇਨਤੀ ਕਰਾਂ, ਐ ਸਾਧੂ ਦੀ ਗੱਲ ਨਹੀਂ ਕੀਤੀ, ਬਾਣੀ ਦਾ ਵਾਕ ਹੈ ਗੁਰ ਕੇ ਚਰਨ ਹਿਰਦੈ ਲੈ ਧਾਰੋ, ਭਾਵ ਕਿ ਗੁਰੂ ਦੇ ਚਰਨ ਹਿਰਦੇ ਦੇ ਵਿੱਚ ਵਸਾਉਣ ਦੀ ਗੱਲ। ਹੁਣ ਇੱਥੇ ਮੈਂ ਡਾਊਟ ਕਲੀਅਰ ਕਰਾਂ, ਗੁਰ ਕੇ ਚਰਨ ਹਿਰਦੈ ਲੈ ਧਾਰੋ, ਹੁਣ ਚਰਨ ਤੋਂ ਭਾਵ ਗੁਰੂ ਦਾ ਨਾਮ ਹਿਰਦੇ ਦੇ ਵਿੱਚ ਵਸਾਓ। ਹੁਣ ਚਰਨ ਦਾ ਮਤਲਬ ਇੱਥੇ ਬਹੁਤੇ ਲੋਕ ਇਹ ਸਮਝਦੇ ਆ ਕਿ ਖਰੇ ਜਿਹਦੇ ਉੱਤੇ ਮਾਸ ਹੋਵੇ, ਅੰਦਰ ਹੱਡੀ ਹੋਵੇ, ਉਹ ਚਰਨ ਹਿਰਦੇ 'ਚ ਵਸਾਉਣਾ ਵਾ, ਉਹ ਨਹੀਂ ਵਸਾਉਣਾ। ਚਰਨ ਤੋਂ ਭਾਵ ਹੈ ਨਾਮ, ਗੁਰੂ ਦਾ ਨਾਮ ਹਿਰਦੇ 'ਚ ਵਸਾਓ। ਤੇ ਜਿੱਥੇ ਆਏ ਚਰਨ ਸਾਧ ਕੇ ਧੋਏ ਧੋਏ ਪੀਓ, ਉੱਥੇ ਵੀ ਗੁਰੂ ਦਾ ਨਾਮ ਦੀ ਗੱਲ ਕੀਤੀ ਆ। ਉੱਥੇ ਚਿੱਕੜ ਵਰਗੇ ਸਾਧਾਂ ਦੇ ਆਲੇ ਆਲੇ ਪੈਰਾਂ ਦੀ ਗੱਲ ਨਹੀਂ ਕੀਤੀ, ਆਲੇ ਆਲੇ ਖੁਰਾਂ ਦੀ ਗੱਲ ਨਹੀਂ ਕੀਤੀ, ਉੱਥੇ ਗੁਰੂ ਦੇ ਨਾਮ ਦੀ ਗੱਲ ਕੀਤੀ ਆ। ਅੱਛਾ, ਸਮਾਂ ਆਪਣੇ ਕੋਲ ਸੀਮਤ ਆ। ਜਿਹੜੇ ਪ੍ਰਚਾਰਕਾਂ ਨੇ ਇਹਨਾਂ ਸਾਧਾਂ ਨੂੰ ਜਾ ਕੇ, ਇੱਥੇ ਸਾਧ ਬੈਠਾ ਵਾ, ਲਾਗੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਤੇ ਭਾਈ ਸਾਹਿਬ ਕਥਾ ਕਰ ਰਹੇ ਆ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਖਿੰਟਕ ਨਾ ਪਾਈ, ਤੇ ਉਹਨਾਂ ਦੇ ਅਰਥ ਗਲਤ ਕੱਢ ਕੇ ਤੇ ਇਹਨਾਂ ਨੂੰ ਵਿਹਲੜਾਂ ਨੂੰ ਸੰਤ ਕਹਿ ਕੇ ਆਉਂਦੇ ਆ। ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਪ੍ਰਚਾਰਕਾਂ ਦਾ, ਪ੍ਰਚਾਰਕਾਂ ਸਾਡਿਆਂ ਕੀਤਾ ਸਭ ਤੋਂ ਜ਼ਿਆਦਾ ਨੁਕਸਾਨ, ਜਿਹੜੇ ਇਹੋ ਜਿਹੇ ਵਿਹਲੜਾਂ ਨੂੰ ਸੰਤ ਕਹਿ ਕੇ ਆਉਂਦੇ ਆ। ਅੱਛਾ, ਹੁਣ ਮੈਂ ਇੱਕ ਗੱਲ ਕਲੀਅਰ ਕਰਾਂ, ਜਿੱਥੇ ਵੀ ਗੁਰਬਾਣੀ ਦੇ ਵਿੱਚ ਸੰਤ ਸ਼ਬਦ ਆਇਆ, ਜਿੱਥੇ ਵੀ ਗੁਰਬਾਣੀ ਦੇ ਵਿੱਚ ਬ੍ਰਹਮ ਗਿਆਨੀ ਸ਼ਬਦ ਆਇਆ, ਉਹ ਸੰਤ ਤੇ ਬ੍ਰਹਮ ਗਿਆਨੀ ਕਿਹਨੂੰ ਕਿਹਾ ਵਾ? ਹੁਣ ਬਾਣੀ ਦਾ ਵਾਕ ਇੱਕ ਮੈਂ ਸੁਣਾਵਾਂ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਹੁਣ ਇੱਕ ਪਾਸੇ ਬਾਣੀ ਕਹਿ ਰਹੀ ਹੈ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣਹਾਰ, ਹਮ ਆਦਮੀ ਹਾਂ ਇਕਦਮੀ। ਭਾਵ ਕਿ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ ਇਹ ਵੀ ਪਤਾ ਨਹੀਂ। ਤੇ ਮਨ 'ਚ ਸਵਾਲ ਆਊਗਾ ਕਿ ਉਹ ਕਿਹੜਾ ਬ੍ਰਹਮ ਗਿਆਨੀ ਆ ਜਿਹੜਾ ਸਦ ਜੀਵੈ ਨਹੀਂ ਮਰਦਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਸਵਾਲ ਆਊਗਾ ਵੀ ਕਿਹੜਾ ਬ੍ਰਹਮ ਗਿਆਨੀ ਆ ਜਿਹਨੇ ਏਡੀ ਵੱਡੀ ਸ੍ਰਿਸ਼ਟੀ ਬਣਾਤੀ ਆ, ਕਿਹੜਾ ਬ੍ਰਹਮ ਗਿਆਨੀ ਆ? ਅਗਲੀ ਪੰਕਤੀ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਜਿੱਥੇ ਵੀ ਸੰਤ ਕਿਹਾ, ਜਿੱਥੇ ਬ੍ਰਹਮ ਗਿਆਨੀ ਜਿੱਥੇ ਵੀ ਬਾਣੀ ਦੇ ਵਿੱਚ ਆਇਆ, ਉਹਦਾ ਭਾਵ ਐਂਡ ਤੇ ਇੱਥੇ ਆ ਕੇ ਗੱਲ ਕਲੀਅਰ ਕੀਤੀ ਕਿ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਤੇ ਪਰ ਜਿਹੜੇ ਸਾਡੇ ਪ੍ਰਚਾਰਕ ਇਹਨਾਂ ਦੇ ਡੇਰਿਆਂ ਦੇ ਵਿੱਚ ਜਾ ਕੇ ਇਹਨਾਂ ਨੂੰ ਪ੍ਰਮੋਟ ਕਰਦੇ ਸੀ, ਉਹਨਾਂ ਪ੍ਰਚਾਰਕਾਂ ਦਾ ਵਿਰੋਧ ਹੋਇਆ ਵੀ ਆਹ ਮਿੱਠੀ ਗੋਲੀ ਪਾਉਣ ਵਾਲੇ ਪ੍ਰਚਾਰਕ ਬੋਲੇ ਨਹੀਂ, ਤੇ ਹੁਣ ਉਹਨਾਂ ਪ੍ਰਚਾਰਕਾਂ ਨੂੰ ਵੀ ਬਿਆਨ ਦੇ ਦਿੱਤੇ। ਇਹ ਗੁਰੂ ਜੋਤ ਵਾਲੀ ਫੀਲਿੰਗ ਲੈਣੀ ਛੱਡ ਦਿਓ, ਫੀਲਿੰਗ ਲੈਣੀ ਛੱਡ ਦਿਓ ਗੁਰੂ ਜੋਤ ਵਾਲੀ। ਇਹ ਸਾਡੇ ਮਹਾਂਪੁਰਖ ਗੁੱਸਾ ਨਾ ਕਰਨ, ਗੁਰੂ ਜੋਤ ਵਾਲੀ ਫੀਲਿੰਗ ਲੈਣੀ ਛੱਡ ਦਿਓ। ਅੱਛਾ ਵੇਖੋ, ਧਿਆਨ ਦਿਓ, ਅਜੇ ਵੀ ਮਹਾਂਪੁਰਖ, ਸਾਡੇ ਮਹਾਂਪੁਰਖ ਗੁੱਸਾ ਨਾ ਕਰਨ। ਅੱਛਾ ਜੀ, ਅਜੇ ਵੀ ਮਹਾਂਪੁਰਖ ਇਹ ਗੁਰੂ ਜੋਤ ਵਾਲੀ ਫੀਲਿੰਗ ਲੈਣੀ ਛੱਡ ਦਿਓ। ਫੀਲਿੰਗ ਕਮਾਲ ਹੋ ਗਈ ਯਾਰ। ਮਤਲਬ ਕਹਿਣ ਦਾ ਮਤਲਬ ਉਹਨਾਂ ਪ੍ਰਚਾਰਕਾਂ ਦਾ ਇਹ ਆ ਵੀ ਅਜੇ ਉਹਨਾਂ ਵੱਲ ਵੀ ਬਣੀ ਰਹਿ ਜੇ ਤਾਂ ਇੱਧਰ ਸੰਗਤ ਵੀ ਕਹਿ ਦੇ ਵੀ ਨਹੀਂ ਬਈ ਆਹੋ ਭਾਈ ਸਾਹਿਬ ਬੋਲੇ ਆ, ਸੱਚ ਬੋਲੇ ਆ, ਤੇ ਪਾਉਣ ਫੇਰ ਮਿੱਠੀ ਗੋਲੀ ਡਏ ਆ ਭਾਈ ਸਾਹਿਬ, ਸੱਚ ਸੁੱਚ ਕੋਈ ਨਹੀਂ ਬੋਲੇ, ਫੇਰ ਮਿੱਠੀ ਗੋਲੀ। ਗੁਰੂ ਜੋਤ ਵਾਲੀ ਫੀਲਿੰਗ ਲੈਣੀ ਛੱਡ ਦਿਓ। ਮੈਂ ਬੇਨਤੀ ਕਰਾਂ, ਠੀਕ ਆ, ਉਹ ਪ੍ਰਚਾਰਕ ਜਿਹੜੇ ਸਾਡੀ ਕੌਮ ਦੇ ਨੇ ਬਹੁਤ ਵਿਦਵਾਨ ਨੇ, ਸੁਲਝੇ ਹੋਏ ਨੇ, ਪਰ ਇੱਥੇ ਜਿਹੜਾ ਜਾ ਕੇ ਡੇਰਿਆਂ ਨੂੰ ਪ੍ਰਮੋਟ ਕਰਨਾ ਉਹ ਗੱਲ ਬਹੁਤ ਮਾੜੀ ਹੈ। ਮੈਂ ਪਹਿਲਾਂ ਡੇਰਿਆਂ ਨੂੰ ਪ੍ਰਮੋਟ ਤੁਸੀਂ ਕੀਤਾ ਵਾ। ਐਂਡ ਤੇ ਮੈਂ ਸਮਾਂ ਆਪਣੇ ਕੋਲ 2 ਮਿੰਟ ਰਹਿ ਗਿਆ, ਐਂਡ ਤੇ ਮੈਂ ਫੇਰ ਇੱਕ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ, ਆਪਣੀਆਂ ਧੀਆਂ ਨੂੰ ਲੈ ਕੇ ਗੁਰੂ ਘਰ ਜਾਇਆ ਕਰੋ, ਐਵੇਂ ਡੇਰਿਆਂ ਤੇ ਨਾ ਜਾਓ। ਸਾਡੀ ਧੀ, ਸਾਡੀ ਬੱਚੀ ਕਿਤੇ ਸਾਰਾ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਾਠ ਕਰੇ, ਬਾਣੀ ਪੜ੍ਹੇ, ਸ਼ਾਮਾਂ ਨੂੰ ਬਾਣੀ ਪੜ੍ਹ ਕੇ ਬਾਹਰ ਨਿਕਲੇ ਤੇ ਸਾਰੀ ਸੰਗਤ ਦਾ ਸਿਰ ਝੁਕ ਜਾਣਾ ਵਾ ਕਿ ਸਾਡੀ ਬੱਚੀ, ਸਾਡੀ ਧੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਾਠ ਕਰ ਰਹੀ ਸੀ। ਉਹੀ ਜੇਕਰ ਸਾਡੀ ਬੱਚੀ ਕਿਸੇ ਦੇਹਧਾਰੀ ਪਖੰਡੀ ਦੇ 2 ਮਿੰਟ ਵੀ ਕਮਰੇ ਦੇ ਵਿੱਚ ਗਈ ਤੇ ਬਾਹਰ ਆਈ ਤੇ ਸਾਰੀ ਦੁਨੀਆ ਦਾ ਮਾਈਂਡ ਇੱਕ ਹੋਣਾ ਵਾ ਕਿ ਇਹ ਫਲਾਨਾ ਸਹੁੰ ਦੀ ਧੀ ਬਾਬਾ ਜੀ ਦੇ ਕੋਲ ਕੀ ਕਰ ਰਹੀ ਸੀ। ਇਸ ਕਰਕੇ ਹੱਥ ਜੋੜ ਕੇ ਮੇਰੀ ਬੇਨਤੀ ਹੈ, ਆਪਣੀਆਂ ਬੱਚਿਆਂ ਨੂੰ, ਧੀ ਗੁਰੂ ਸਾਹਿਬ ਦੀ ਬਹੁਤ ਵੱਡੀ ਦਾਤ ਆ। ਗੁਰੂ ਨਾਨਕ ਦੇ ਘਰ ਨੇ ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ। ਧੀ ਨੂੰ ਵੀ ਬਰਾਬਰ ਦਾ ਦਰਜਾ ਦਿੱਤਾ ਤੇ ਪੁੱਤ ਨੂੰ ਵੀ ਬਰਾਬਰ ਦਾ ਦਰਜਾ ਦਿੱਤਾ, ਊਚ ਨੀਚ ਦਾ ਭੇਦਭਾਵ ਨਹੀਂ ਕੀਤਾ। ਤੇ ਮੈਂ ਹੱਥ ਜੋੜ ਕੇ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਣੀਆਂ ਧੀਆਂ ਨੂੰ ਜੇਕਰ ਕਿਤੇ ਲੈ ਕੇ ਜਾਣਾ ਵਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਖੜੋ, ਗੁਰਦੁਆਰਾ ਸਾਹਿਬ ਖੜੋ, ਐਵੇਂ ਡੇਰਿਆਂ ਤੇ ਨਾ ਖੜੋ। ਤੇ ਗੁਰਬਾਣੀ ਦੇ ਅਕੋਰਡਿੰਗ ਸੰਤ ਕੌਣ ਹੁੰਦਾ ਵਾ? ਜਿਹੜੇ ਸੰਤ ਨੇ 5 ਵਿਕਾਰ ਕੰਟਰੋਲ 'ਚ ਕੀਤੇ ਹੋਣ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਹਨੇ 5 ਵਿਕਾਰ ਕੰਟਰੋਲ 'ਚ ਕੀਤੇ ਹੋਣ ਉਹ ਸੰਤ ਆ ਗੁਰਬਾਣੀ ਦੇ ਅਕੋਰਡਿੰਗ। ਮੈਂ ਇੱਥੇ ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦਾ ਕੋਈ ਖੰਡਨ ਨਹੀਂ ਕਰ ਗਿਆ। ਮੈਂ ਸੰਤ ਮਹਾਂਪੁਰਸ਼ ਬਹੁਤ ਹੋਏ ਨੇ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਵਾ, ਸੰਤ ਕਿਹੋ ਜਿਹੇ ਹੁੰਦੇ ਆ? ਸੰਤ ਹੁੰਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵਰਗੇ। ਤੁਸੀਂ ਸੰਤ ਜਰਨੈਲ ਸਿੰਘ ਦੀਆਂ ਵੀਡੀਓ ਵੇਖ ਲਓ ਪੁਰਾਣੀਆਂ। ਉਹ ਕਿਤੇ ਸੰਤ ਜਰਨੈਲ ਸਿੰਘ ਜਾ ਰਹੇ ਹੁੰਦੇ ਸੀ ਨਾ, ਤੇ ਕੋਈ ਬੀਬੀ ਆ ਕੇ ਉਹਨਾਂ ਨੂੰ ਫਤਿਹ ਬੁਲਾ ਦਿੰਦੀ ਸੀ, ਤੇ ਸੰਤ ਜਰਨੈਲ ਸਿੰਘ ਜੀ ਥੋੜਾ ਸਾਈਡ ਤੇ ਹੋ ਕੇ ਲੰਘਦੇ ਸੀ ਹੱਥ ਜੋੜ ਕੇ। ਇੰਨਾ ਮਤਲਬ ਇੰਨਾ ਉਹਨਾਂ ਦੇ ਹਿਰਦੇ ਦੇ ਵਿੱਚ ਬੀਬੀਆਂ ਪ੍ਰਤੀ ਸਤਿਕਾਰ ਸੀਗਾ। ਤੇ ਅੱਜ ਦੇ ਜਿਹੜੇ ਲੰਮੇ ਝੱਗੇ ਵਾਲੇ ਸਾਧ, ਕੀ ਇਹ ਸੰਤ ਜਰਨੈਲ ਸਿੰਘ ਦੀ ਜੁੱਤੀ ਦੀ ਰੀਸ ਵੀ ਕਰ ਲੈਣਗੇ? ਤੇ ਅੱਜ ਬੜੇ ਬੜੇ ਜਥੇਬੰਦੀਆਂ ਦੇ ਮੁਖੀ, ਬੜੀਆਂ ਬੜੀਆਂ ਸੰਪਰਦਾਵਾਂ ਦਲ ਪੰਥਾਂ ਦੇ ਮੁਖੀ ਅੱਜ ਆਪਣੇ ਲਾਣੇ ਵਾਰੀ ਉਸੇ ਵੇਲੇ ਇਕੱਠੇ ਹੋ ਗਏ, ਪਰ ਜਿਹੜੇ ਨਾਮਧਾਰੀ ਕੂਕੇ ਆਪਣੇ ਆਪ ਨੂੰ 11ਵਾਂ, 12ਵਾਂ, 13ਵਾਂ, 14ਵਾਂ ਗੁਰੂ ਦੱਸ ਰਹੇ ਆ, ਉਹਨਾਂ ਵੱਲ ਕੋਈ ਦਲ ਪੰਥ ਨਹੀਂ ਗਿਆ, ਉਹਨਾਂ ਵੱਲ ਕੋਈ ਸੰਪਰਦਾ ਦਾ ਮੁਖੀ ਨਹੀਂ ਗਿਆ। ਤੇ ਪਰ ਮਹਿਰੋਂ ਨੂੰ ਨੱਥ ਪਾਉਣੀ ਆ, ਸਾਰੇ ਇਕੱਠੇ ਹੋ ਗਏ। ਸ਼ਰੇਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਉੱਥੇ ਕੋਈ ਸੰਤ ਸਮਾਜ ਨਹੀਂ ਇਕੱਠਾ ਹੋਇਆ ਗਿਆ। ਤੇ ਪਰ ਆਪਣੇ ਲਾਣੇ ਵਾਰੀ ਸਾਰੇ ਜਣੇ ਇਕੱਠੇ ਹੋ ਗਏ ਕਿ ਮਹਿਰੋਂ ਨੂੰ ਨੱਥ ਪਾ ਲਈਏ ਪਹਿਲਾਂ, ਮਹਿਰੋਂ ਦਾ ਸ਼ਿਕੰਜਾ ਕੱਸ ਲਈਏ ਪਹਿਲਾਂ। ਖੈਰ, ਬਖਸ਼ਿਆ ਸਮਾਂ ਸਮਾਪਤ ਹੈ।